ਦੋਸਤੋ, ਪੰਜਾਬ ਦੇ ਵਿੱਚ ਸਰਕਾਰਾਂ ਤਾਂ ਪਹਿਲਾਂ ਵੀ ਬੜੀਆਂ ਆਈਆਂ ਨੇ, ਪਰ ਇੰਨੇ ਜ਼ਿਆਦਾ ਬੇਬੁਨਿਆਦ ਤੇ ਇੰਨੇ ਜ਼ਿਆਦਾ ਬੇਤੁਕੇ ਫੈਸਲੇ ਲੈਣ ਵਾਲੀ ਸਰਕਾਰ ਸ਼ਾਇਦ ਕਿਤੇ ਪਹਿਲਾਂ ਆਪਾਂ ਨਾ ਵੇਖੀ ਹੋਵੇ। ਕਈ ਵਾਰੀ ਮੈਂ ਹੈਰਾਨ ਹੁੰਦਾ ਹੈ ਕਿ ਪੰਜਾਬ ਦੀ ਸੀਐਮ ਕੁਰਸੀ ਦੇ ਉੱਤੇ ਕੋਈ ਬੱਚਾ ਤਾਂ ਨਹੀਂ ਬਹਿ ਗਿਆ ਅੱਠ ਦਸ ਸਾਲ ਦਾ, ਜਿਹੜਾ ਇਹੋ ਜਿਹੇ ਫੈਸਲੇ ਲੈ ਲੈਂਦਾ ਹੈ। ਕਈ ਵਾਰੀ ਫੈਸਲੇ ਲੈ ਕੇ ਸ਼ਾਮਾਂ ਨੂੰ ਮੁੱਕਰ ਜਾਂਦਾ ਹੈ, ਜਾਂ ਕਈ ਇੱਦਾਂ ਦੇ ਫੈਸਲੇ ਲਏ ਹੁੰਦੇ ਨੇ ਜਿਨ੍ਹਾਂ ਨੂੰ ਹੈਰਾਨੀ ਹੁੰਦੀ ਏ ਕਿ ਪੰਜਾਬ ਦਾ ਮੁੱਖ ਮੰਤਰੀ ਆਹ ਫੈਸਲੇ ਕਿਵੇਂ ਲੈ ਸਕਦਾ ਹੈ। ਬੜੀ ਹੈਰਾਨੀ ਦੀਆਂ ਗੱਲਾਂ ਨੇ। ਹੁਣ ਜੋ ਨਵਾਂ ਕਾਂਡ ਹੋਇਆ ਹੈ, ਜੋ ਨਵਾਂ ਹੋਇਆ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹੋਇਆ ਕੀ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਇਹਨਾਂ ਨੇ ਝੋਨਾ ਲਾਉਣ ਦੀ ਜਿਹੜੀ ਤਰੀਕ ਹੈ ਇੱਕ ਜੂਨ ਕਰ ਦਿੱਤੀ ਹੈ। ਪਹਿਲਾਂ ਵੀਹ ਜੂਨ ਹੁੰਦੀ ਸੀ ਜਾਂ ਬਾਈ ਜੂਨ ਹੁੰਦੀ ਸੀ, ਪੰਦਰਾਂ ਜੂਨ ਤੋਂ ਅੱਗੇ ਅੱਗੇ ਹੁੰਦੀ ਸੀ। ਇਹਨਾਂ ਨੇ ਸਿੱਧੀ ਚੁੱਕ ਕੇ ਇੱਕ ਜੂਨ ਕਰ ਦਿੱਤੀ। ਸ਼ਾਇਦ ਇਹਨਾਂ ਨੂੰ ਇਹ ਲੱਗਾ ਕਿ ਕਿਸਾਨ ਖੁਸ਼ ਹੋ ਜਾਣਗੇ ਤੇ ਸਾਨੂੰ ਵੋਟਾਂ ਮਿਲ ਜਾਣਗੀਆਂ। ਜਦੋਂ ਇਹਨਾਂ ਨੇ ਇੱਕ ਜੂਨ ਝੋਨੇ ਦੀ ਤਰੀਕ ਫਿਕਸ ਕਰ ਦਿੱਤੀ, ਕਈ ਜ਼ਿਲ੍ਹਿਆਂ ਦੇ ਵਿੱਚ, ਬਹੁਤਿਆਂ ਦੇ ਵਿੱਚ ਜਾਂ ਕਈਆਂ ਦੇ ਵਿੱਚ ਪੰਜ ਵੀ ਏ, ਤਾਂ ਉਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਪੂਸਾ ਚੁਤਾਲੀ ਝੋਨੇ ਦੀਆਂ ਪਨੀਰੀਆਂ ਬੀਜ ਲਈਆਂ ਬੀ ਲੈ ਕੇ। ਹੁਣ ਜਦੋਂ ਪਨੀਰੀਆਂ ਉੱਗ ਗਈਆਂ, ਪਨੀਰੀਆਂ ਲਾਉਣ ਦੇ ਕਾਬਲ ਹੋ ਚੁੱਕੀਆਂ ਨੇ, ਤਾਂ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਹੈ ਇੱਕ ਬਹੁਤ ਧਮਕੀ ਭਰਿਆ, ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਪੂਸਾ ਚੁਤਾਲੀ ਝੋਨਾ ਲਾਇਆ, ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਹੈ, ਤਾਂ ਉਹ ਕਿਸਾਨ ਆਪ ਜ਼ਿੰਮੇਵਾਰ ਹੋਣਗੇ ਆਪਣੇ। ਜਿਹੜਾ ਆੜ੍ਹਤੀ ਉਸ ਝੋਨੇ ਨੂੰ ਖਰੀਦੂਗਾ ਉਹਦਾ ਲਾਇਸੈਂਸ ਜਿਹੜਾ ਹੈ ਉਹ ਕੈਂਸਲ ਕਰ ਦਿੱਤਾ ਜਾਊਗਾ, ਜਿਹੜਾ ਵਪਾਰੀ ਖਰੀਦੂਗਾ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਇਹ ਬਿਆਨ ਇਹਨਾਂ ਨੇ ਦਿੱਤਾ ਹੈ ਕੱਲ੍ਹ, ਜਦੋਂ ਕਿ ਉਹ ਪਨੀਰੀਆਂ ਲਾਉਣ ਦੇ ਕਾਬਲ ਹੋ ਚੁੱਕੀਆਂ ਨੇ। ਜਦੋਂ ਇਹਨਾਂ ਨੇ ਝੋਨੇ ਦੀ ਲਾਉਣ ਦੀ ਡੇਟ ਜਿਹੜੀ ਅਨਾਉਂਸ ਕੀਤੀ ਏ, ਉਸ ਸਮੇਂ ਇਹਨਾਂ ਨੇ ਕੋਈ ਇੱਦਾਂ ਦਾ ਬਿਆਨ ਨਹੀਂ ਦਿੱਤਾ ਕਿ ਤੁਸੀਂ ਪੂਸਾ ਚੁਤਾਲੀ ਝੋਨਾ ਨਾ ਲਾਇਓ ਜੀ। ਔਰ ਇਹ ਇਹਨਾਂ ਦਾ ਬੇਤੁਕਾ ਫੈਸਲਾ ਇਸ ਕਰਕੇ ਸੀ ਕਿਉਂਕਿ ਪੰਜਾਬ ਦੇ ਵਿੱਚ ਹੋਰ ਕੋਈ ਵੀ ਵੈਰਾਈਟੀ ਇੱਕ ਜੂਨ ਜਾਂ ਪੰਜ ਜੂਨ ਨੂੰ ਸੂਟੇਬਲ ਹੈਗੀ ਹੀ ਨਹੀਂ ਗੀ ਝੋਨੇ ਦੀ। ਕੋਈ ਵੀ ਇੱਦਾਂ ਦੀ ਵੈਰਾਈਟੀ ਨਹੀਂ ਗੀ ਜਿਹੜੀ ਇੰਨੀ ਜ਼ਿਆਦਾ ਅਗੇਤੀ ਲਾ ਦਿੱਤੀ ਜਾਵੇ ਅਤੇ ਉਹ ਆਪਾਂ ਨੂੰ ਚੰਗਾ ਝਾੜ ਦੇਵੇ। ਜਦੋਂ ਕੋਈ ਪੂਸਾ ਚੁਤਾਲੀ ਤੋਂ ਇਲਾਵਾ ਹੋਰ ਵੈਰਾਈਟੀ ਹੈ ਹੀ ਨਹੀਂ ਜਿਹੜੀ ਲਾਈ ਜਾਵੇ ਇੰਨੀ ਜ਼ਿਆਦਾ ਅਗੇਤੀ, ਤਾਂ ਤੁਸੀਂ ਡੇਟ ਪਹਿਲਾਂ ਕਿਉਂ ਕੀਤੀ ਏ? ਤੁਹਾਨੂੰ ਇੰਨਾ ਨਹੀਂ ਪਤਾ ਕਿ ਹੋਰ ਕੋਈ ਝੋਨੇ ਦੀ ਵੈਰਾਈਟੀ ਨਹੀਂ ਹੈਗੀ ਤਾਂ ਲੋਕ ਕਿਹੜਾ ਝੋਨਾ ਲਾਉਣਗੇ? ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਹੈ। ਤੁਹਾਨੂੰ ਇਹ ਜਿਹੜੀ ਸਲਾਹ ਜਿਹਨੇ ਵੀ ਦਿੱਤੀ ਹੈ, ਤੁਹਾਡਾ ਕੋਈ ਐਗਰੀਕਲਚਰਿਸਟ ਸਲਾਹਕਾਰ ਹੈ ਜਿਹੜਾ, ਉਹ ਤਾਂ ਬਹੁਤ ਬੇਤੁਕੀ ਸਲਾਹ ਤੁਹਾਨੂੰ ਦੇ ਗਿਆ ਹੈ। ਜੇਕਰ ਉਹਨੂੰ ਇੰਨਾ ਵੀ ਨਹੀਂ ਪਤਾ ਕਿ ਹੋਰ ਕੋਈ ਵੈਰਾਈਟੀ ਹੈਗੀ ਨਹੀਂ ਗੀ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਅਗੇਤੀ ਲੱਗਣ ਵਾਲੀ, ਤਾਂ ਫਿਰ ਉਹਨੇ ਤੁਹਾਨੂੰ ਇਹ ਸਲਾਹ ਕਿੱਦਾਂ ਦਿੱਤੀ ਕਿ ਆਪਾਂ ਇੱਕ ਜੂਨ ਜਿਹੜੀ ਹੈ ਝੋਨਾ ਲਾਉਣ ਦੀ ਡੇਟ ਉਹ ਫਿਕਸ ਕਰ ਦਈਏ? ਜਾਂ ਜੇਕਰ ਤੁਸੀਂ ਕਿਸੇ ਦੀ ਸਲਾਹ ਲੈਣ ਤੋਂ ਬਗੈਰ ਹੀ ਐਡਾ ਵੱਡਾ ਫੈਸਲਾ ਲੈ ਲਿਆ ਸੀ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਇਹ ਪੰਜਾਬ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਨ ਵਾਲਾ ਫੈਸਲਾ ਹੈ ਜਿਹੜਾ ਐਡਾ ਜ਼ਿਆਦਾ ਲੈ ਰਹੇ ਹਾਂ, ਔਰ ਇੰਨੀ ਛੇਤੀ ਜ਼ਬਾਨ ਦੇ ਵਿੱਚੋਂ ਕੁਝ ਵੀ ਕੱਢ ਦੇਣਾ ਉਹ ਬਹੁਤ ਵੱਡੇ ਪੱਧਰ 'ਤੇ ਪ੍ਰਭਾਵ ਪਾ ਸਕਦਾ ਹੈ। ਸ਼ਾਇਦ ਇਹ ਜਾਣਦੇ ਹੀ ਨਹੀਂ ਗੇ ਹਾਲੇ ਤੱਕ। ਇੰਨੀ ਵੱਡੀ ਕੁਰਸੀ, ਇੰਨੇ ਵੱਡੇ ਅਹੁਦੇ ਦੇ ਉੱਤੇ ਬੈਠੇ ਹਾਂ ਆਪਾਂ, ਔਰ ਆਪਣਾ ਲਿਆ ਇੱਕ ਵੀ ਫੈਸਲਾ ਜਿਹੜਾ ਹੈ ਪੂਰੇ ਪੰਜਾਬ ਨੂੰ ਸੰਕਟ ਦੇ ਵਿੱਚ ਪਾ ਸਕਦਾ ਹੈ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਕਹਿੰਦੇ ਹੋ ਕਿ ਪੂਸਾ ਚੁਤਾਲੀ ਝੋਨਾ ਨਹੀਂ ਲਾਉਣਾ, ਤਾਂ ਤੁਹਾਨੂੰ ਉਦੋਂ ਦੱਸਣਾ ਚਾਹੀਦਾ ਸੀ ਪਹਿਲਾਂ, ਜਦੋਂ ਹੁਣ ਕਰੋੜਾਂ ਰੁਪਈਆਂ ਦਾ ਬੀਜ ਵਿਕ ਚੁੱਕਾ ਹੈ ਪੰਜਾਬ ਦੇ ਵਿੱਚ ਉਸ ਝੋਨੇ ਦਾ, ਉਸ ਪਨੀਰੀ ਦਾ, ਤਾਂ ਤਾਂ ਤੁਸੀਂ ਇਹੋ ਜਿਹੇ ਧਮਕੀ ਭਰੇ ਬਿਆਨ ਦੇ ਰਹੇ ਹੋ। ਇਹਨਾਂ ਦਾ ਕੀ ਮਤਲਬ ਬਣਦਾ ਹੈ? ਲੋਕ ਹੋਰ ਕਿਹੜਾ ਝੋਨਾ ਲਾਉਣ? ਤੁਹਾਡੇ ਕਹਿਣ ਦੇ ਉੱਤੇ ਪੀ ਆਰ ਇੱਕ ਸੌ ਛੱਬੀ ਝੋਨਾ ਲਾ ਲੈਣ, ਜਿਹੜੇ ਝੋਨੇ ਨੇ ਪਿਛਲੇ ਸਾਲ ਜ਼ਿਮੀਂਦਾਰਾਂ ਨੂੰ ਡੇਢ ਡੇਢ ਮਹੀਨਾ ਮੰਡੀ ਦੇ ਵਿੱਚ ਬਾਗ ਕੇ ਰੱਖਿਆ ਵਪਾਰੀਆਂ ਨੇ, ਔਰ ਉਹ ਝੋਨਾ ਵਿਕਦਾ ਨਹੀਂ ਸੀ, ਠੁੱਡ ਵੱਜਦੇ ਸੀ ਮੰਡੀ ਦੇ ਵਿੱਚ ਉਸ ਝੋਨੇ ਨੂੰ, ਜਿਹੜਾ ਤੁਸੀਂ ਆਖਿਆ ਸੀ ਕਿ ਅਸੀਂ ਇੱਕ ਇੱਕ ਦਾਣਾ ਚੁੱਕਾਂਗੇ। ਉਹ ਇੱਕ ਇੱਕ ਦਾਣਾ ਤਾਂ ਤੁਸੀਂ ਕੀ ਚੁੱਕਣਾ ਸੀ, ਇੱਕ ਹੀ ਦਾਣਾ ਚੁੱਕ ਲੈਂਦੇ ਉਹਦੇ ਵਿੱਚੋਂ ਤਾਂ ਬੜੀ ਵੱਡੀ ਗੱਲ ਹੋ ਜਾਣੀ ਸੀ ਮੈਨੂੰ ਲੱਗਦਾ ਹੈ। ਹੋਰ ਕੀ ਲੋਕ ਮੂੰਗੀ ਬੀਜ ਲੈਣ, ਜਿਹੜੀ ਤੁਸੀਂ ਕਹਿੰਦੇ ਸੋ ਕਿ ਪੰਜਾਬ ਸਰਕਾਰ ਚੁੱਕੂਗੀ? ਜਦੋਂ ਲੋਕਾਂ ਨੇ ਮੂੰਗੀ ਬੀਜੀ ਤਾਂ ਉਹ ਉਹਨੂੰ ਉਹ ਚੁੱਕਣ ਵਾਲਾ ਕੋਈ ਵਾਲੀ ਵਾਰਸੀ ਹੈਗਾ ਨਹੀਂ ਸੀ। ਹੋਰ ਕੀ ਤੁਸੀਂ ਲੋਕੀ ਬਾਸਮਤੀ ਲਾ ਲੈਣ, ਜਿਹਦੇ ਉੱਤੇ ਤੁਸੀਂ ਕਹਿੰਦੇ ਸੋ ਕਿ ਪੰਜਾਬ ਸਰਕਾਰ ਐਮ ਐਸ ਪੀ ਦਊਗੀ? ਗੱਲ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਪੂਸਾ ਚੁਤਾਲੀ ਲੱਗਣਾ ਚਾਹੀਦਾ ਹੈ ਜਾਂ ਬੈਨ ਹੋਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ, ਇਹ ਇੱਕ ਅਲੱਗ ਵਿਸ਼ਾ ਹੈ। ਗੱਲ ਇਹ ਹੈ ਕਿ ਜਦੋਂ ਉਹਦਾ ਕਰੋੜਾਂ ਰੁਪਈਆਂ ਦਾ ਬੀਜ ਵਿਕ ਚੁੱਕਾ ਹੈ, ਉਦੋਂ ਤੁਸੀਂ ਬਿਆਨ ਦੇਣ ਦੇ ਵਾਸਤੇ ਆ ਗਏ ਹੋ। ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਕਿ ਇਹ ਕੁਝ ਹੋ ਸਕਦਾ ਹੈ ਪੰਜਾਬ ਦੇ ਵਿੱਚ? ਤੁਹਾਨੂੰ ਇੰਨਾ ਵੀ ਨਹੀਂ ਪਤਾ ਸੀ ਕਿ ਇਹ ਕੁਝ ਹੋ ਸਕਦਾ ਹੈ? ਫਿਰ ਇਹਦਾ ਮਤਲਬ ਕਿ ਆਪਾਂ ਸੀਰੀਅਸ ਹੀ ਨਹੀਂ ਆ, ਔਰ ਇੰਨੇ ਵੱਡੇ ਅਹੁਦੇ ਦੇ ਉੱਤੇ ਹੋ ਕੇ ਆਪਾਂ ਜੇਕਰ ਸੀਰੀਅਸ ਨਹੀਂ ਆ ਤਾਂ ਇਹ ਤਾਂ ਬਹੁਤ ਵੱਡਾ ਇੱਕ ਸੰਕਟ ਪੈਦਾ ਹੋ ਸਕਦਾ ਹੈ ਏਡੇ ਵੱਡੇ ਸੂਬੇ ਦੇ ਵਾਸਤੇ। ਬਾਕੀ ਤੁਹਾਡਾ ਕੀ ਕਹਿਣਾ ਹੈ, ਵੇਖਣ ਵਾਲੇ ਜਿਹੜੇ ਦਰਸ਼ਕ ਹੋ, ਤੁਹਾਡਾ ਇਹ ਸਭ ਦੇ ਬਾਰੇ ਕੀ ਕਹਿਣਾ ਹੈ? ਸਾਡੇ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਜਿਹੜੀ ਹੈ ਸਾਂਝੀ ਕਰਿਓ ਜੀ। ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਇਹ ਜਿਹੜੀ ਨਿਊਜ਼ ਹੈ ਜ਼ਰੂਰ ਸ਼ੇਅਰ ਕਰਨਾ। ਅੱਗੇ ਤੋਂ ਅੱਗੇ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।